ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ। ਜਿਸ ਪ੍ਰਕਾਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਔਰ ਕਤਲ ਹੋ ਰਹੇ ਨੇ, ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਅੱਜ ਮੈਂ ਸਵੇਰ ਰੋਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ। ਉਹਨੇ ਕਿਹਾ ਕਿ ਮੈਂ ਪਰਸ ਨਾਲ ਲੈ ਕੇ ਆਉਂਦੀ ਸੀ, ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋਹ ਲਿਆ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਪੰਜਾਬ 'ਚ ਰਹਿ ਨਹੀਂ ਗਈ। ਲੋਕਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ 5 ਲੱਖ, 10 ਲੱਖ ਰੁਪਏ ਜਾਂ 15 ਲੱਖ ਰੁਪਏ ਤੱਕ ਦੀ ਫਿਰੌਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਿਰੌਤੀ ਦਿੰਦਾ, ਉਹਨੂੰ ਮਾਰ ਜਾਂਦੇ ਨੇ। ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ, ਇਸ ਦੇ ਬਾਵਜੂਦ ਵੀ ਜਿਹੜਾ ਹੈ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਏ ਨੇ, ਸੁੱਤੇ ਪਏ ਨੇ। ਪੰਜਾਬ ਹਾਹਾਕਾਰ ਹੋਈ ਪਈ ਹੈ ਪੰਜਾਬ ਦੇ ਵਿੱਚ। ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸਬ ਡਿਵੀਜ਼ਨਾਂ ਤੇ ਲੱਗ ਰਹੇ ਨੇ। ਅੱਜ ਮੈਂ ਤਰਨਤਾਰਨ ਵੀ ਜਾਣਾ ਹੈ ਤੇ ਜੰਡਿਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਜੰਡਿਆਲੇ ਆਇਆ। ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦਾ ਇਸ ਲਾਅ ਐਂਡ ਆਰਡਰ ਦੇ ਮੁੱਦੇ ਤੇ, ਜਿਹੜਾ ਮੰਤਰੀ ਹੈ ਕਾਗਜੀ ਪੱਤਰੀ ਕੈਬਨਿਟ ਮੰਤਰੀ ਹੈ, ਇਹਨਾਂ ਲੋਕਾਂ ਨੇ ਨਾਨ ਐਕਸਪੀਰੀਅੰਸ ਗਵਰਨਮੈਂਟ ਹੈ, ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜ਼ਾ ਕੱਢਤਾ। ਲਾਅ ਐਂਡ ਆਰਡਰ ਤਾਂ ਇੱਕ ਵੱਡਾ ਇਸ਼ੂ ਹੈ ਹੀ ਹੈ, ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ। ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ, ਕਰਜ਼ਾ ਬੇਸ਼ੁਮਾਰ, 91,000 ਕਰੋੜ ਰੁਪਏ ਦਾ ਕਰਜ਼ਾ ਚੜਾਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ। 3.5 ਕਰੋੜ ਪੰਜਾਬ ਦੇ ਲੋਕ, ਦੁਕਾਨਦਾਰ, ਦਿਹਾੜੀਦਾਰ, ਮਜ਼ਦੂਰ, ਫੈਕਟਰੀ ਵਾਲਾ, ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ। ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ। ਜਿਸ ਪ੍ਰਕਾਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਔਰ ਕਤਲ ਹੋ ਰਹੇ ਨੇ, ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਅੱਜ ਮੈਂ ਸਵੇਰ ਰੋਜ਼ ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ। ਉਹਨੇ ਕਿਹਾ ਕਿ ਮੈਂ ਪਰਸ ਨਾਲ ਲੈ ਕੇ ਆਉਂਦੀ ਸੀ, ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋਹ ਲਿਆ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਪੰਜਾਬ 'ਚ ਰਹਿ ਨਹੀਂ ਗਈ। ਲੋਕਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਨੇ ਔਰ ਲੋਕ ਪੈਸਾ ਜਿਹੜਾ 5 ਲੱਖ, 10 ਲੱਖ ਰੁਪਏ, 15 ਲੱਖ ਰੁਪਏ ਤੱਕ ਦੀ ਫਿਰੌਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ, ਔਰ ਜਿਹੜਾ ਵਿਅਕਤੀ ਨਹੀਂ ਫਿਰੌਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ। ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਆ, ਇਸ ਦੇ ਬਾਵਜੂਦ ਵੀ ਜਿਹੜਾ ਹੈ ਉਹਨੂੰ ਮਾਰ ਦਿੱਤਾ ਜਾਂਦਾ ਹੈ। ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮੁਕੰਮਲ ਤੌਰ ਤੇ ਫੇਲ ਹੋ ਗਏ ਨੇ, ਸੁੱਤੇ ਪਏ ਨੇ। ਪੰਜਾਬ ਹਾਹਾਕਾਰ ਹੋਈ ਪਈ ਹੈ ਪੰਜਾਬ ਦੇ ਵਿੱਚ। ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸਬ ਡਿਵੀਜ਼ਨਾਂ ਤੇ ਲੱਗ ਰਹੇ ਨੇ। ਅੱਜ ਮੈਂ ਤਰਨਤਾਰਨ ਵੀ ਜਾਣਾ ਹੈ ਤੇ ਜੰਡਿਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਜੰਡਿਆਲੇ ਆਇਆ। ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦਾ ਇਸ ਲਾਅ ਐਂਡ ਆਰਡਰ ਦੇ ਮੁੱਦੇ ਤੇ, ਜਿਹੜਾ ਮੰਤਰੀ ਹੈ ਕਾਗਜ਼ੀ ਪੱਤਰੀ ਕੈਬਨਿਟ ਮੰਤਰੀ ਹੈ, ਇਹਨਾਂ ਲੋਕਾਂ ਨੇ ਨਾਨ ਐਕਸਪੀਰੀਅੰਸ ਗਵਰਨਮੈਂਟ ਹੈ, ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜ਼ਾ ਕੱਢਤਾ। ਲਾਅ ਐਂਡ ਆਰਡਰ ਤਾਂ ਇੱਕ ਵੱਡਾ ਇਸ਼ੂ ਹੈ ਹੀ ਹੈ, ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ। ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ, ਕਰਜ਼ਾ ਬੇਸ਼ੁਮਾਰ 91,000 ਕਰੋੜ ਰੁਪਏ ਦਾ ਕਰਜ਼ਾ ਚੜਾਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ। 3.5 ਕਰੋੜ ਪੰਜਾਬ ਦੇ ਲੋਕ, ਦੁਕਾਨਦਾਰ, ਦਿਹਾੜੀਦਾਰ, ਮਜ਼ਦੂਰ, ਫੈਕਟਰੀ ਵਾਲਾ, ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ।